ਦੋਸਤੋ, ਦੇਸ਼ ਦੀਆਂ ਸੰਸਦੀ ਚੋਣਾਂ ਅੰਤਮ ਪੜਾਅ ਦੇ ਵਿੱਚ ਪਹੁੰਚ ਚੁੱਕੀਆਂ ਨੇ। ਅੰਤਮ ਪੜਾਅ ਦੇ ਵਿੱਚ ਪੰਜਾਬ ਵਿੱਚ ਵੀ ਵੋਟਾਂ ਪੈਣੀਆਂ ਨੇ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਵਾਰੀ ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਹੋਇਆ ਹੈ। ਪਹਿਲੀ ਵਾਰੀ ਹੈ ਵੀ ਭਾਰਤੀ ਜਨਤਾ ਪਾਰਟੀ ਸੂਬੇ ਦੇ ਤੇਰਾਂ ਲੋਕ ਸਭਾ ਹਲਕਿਆਂ ਤੋਂ ਆਪਣੇ ਉਮੀਦਵਾਰ ਖੜ੍ਹੇ ਕਰਕੇ ਦਮ ਦਿਖਾਉਣ ਦੀ ਤਾਕ ਵਿੱਚ ਹੈ। ਅਜਿਹੇ ਮੌਕੇ ਤੇ ਜਦੋਂ ਅਸੀਂ ਪੰਜਾਬ ਦੀਆਂ ਸਾਰੀਆਂ ਅਲਾਮਤਾਂ ਲਈ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨੂੰ ਜ਼ਿੰਮੇਵਾਰ ਮੰਨਦੇ ਹਾਂ, ਮੌਜੂਦਾ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਖੜ੍ਹੇ ਕਰਦੇ ਆ ਉਹਨਾਂ ਦੀ ਕਾਰਗੁਜ਼ਾਰੀ ਤੇ। ਤਾਂ ਦੋਸਤੋ, ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਬਾਰੇ ਵੀ ਸਾਨੂੰ ਕਈ ਜਿਹੜੇ ਸਵਾਲ ਨੇ ਉਹ ਆਪਣੇ ਦਿਮਾਗ ਦੇ ਵਿੱਚ ਰੱਖਣੇ ਚਾਹੀਦੇ ਨੇ, ਬੜੇ ਜ਼ਰੂਰੀ ਨੇ। ਸਾਨੂੰ ਇਹ ਗੱਲ ਬਿਲਕੁਲ ਚੇਤੇ ਰੱਖਣੀ ਚਾਹੀਦੀ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੀ ਕਚਹਿਰੀ ਵਿੱਚ ਜਾਣਾ ਚਾਹੀਦਾ ਹੈ, ਕਿਉਂਕਿ ਪੰਦਰਾਂ ਸਾਲ ਭਾਰਤੀ ਜਨਤਾ ਪਾਰਟੀ ਨੇ ਅਕਾਲੀਆਂ ਨਾਲ ਰਲ ਕੇ ਪੰਜਾਬ ਦੇ ਵਿੱਚ ਹਕੂਮਤ ਕੀਤੀ ਹੈ। ਇਹ ਉਹੀ ਦੌਰ ਸੀ ਜਦੋਂ ਬੇਅਦਬੀ ਵਰਗੇ ਕਾਂਡ ਵੀ ਹੋਏ, ਹਰ ਤਰ੍ਹਾਂ ਦਾ ਮਾਫੀਆ, ਚਾਹੇ ਉਹ ਟਰਾਂਸਪੋਰਟ ਮਾਫੀਆ ਸੀ, ਚਾਹੇ ਸ਼ਰਾਬ ਮਾਫੀਆ ਸੀ, ਚਾਹੇ ਰੇਤ ਮਾਫੀਆ ਸੀ, ਚਾਹੇ ਡਰੱਗ ਮਾਫੀਆ ਸੀ, ਉਹ ਪਨਪਿਆ, ਉਹਦਾ ਦੌਰ ਦੌਰਾ ਚੱਲਿਆ। ਕੀ ਇਸ ਪਾਰਟੀ ਦੇ ਉਹਨਾਂ ਮੰਤਰੀਆਂ ਨੂੰ, ਉਹਨਾਂ ਆਗੂਆਂ ਨੂੰ, ਜਿਹੜੇ ਚਾਹੇ ਉਹ ਕਮਿਸ਼ਨਾਂ ਦੇ ਚੇਅਰਮੈਨ ਸਥਾਪਿਤ ਹੁੰਦੇ ਸੀ, ਚਾਹੇ ਮੰਤਰੀ ਬਣਦੇ ਸੀ ਜਾਂ ਕੋਈ ਹੋਰ ਜਿਹੜੇ ਆ ਉਹ ਸੱਤਾ ਦਾ ਸੁੱਖ ਮਾਣਦੇ ਸੀ, ਉਹਨਾਂ ਨੂੰ ਸਵਾਲ ਕਿਉਂ ਨਹੀਂ ਬਣਦਾ ਕਿ ਪੰਜਾਬ ਜਿੱਥੇ ਅੱਜ ਖੜ੍ਹਾ ਹੈ, ਚਾਹੇ ਉਹ ਆਰਥਿਕ ਤੌਰ ਤੇ ਕਰਜ਼ਈ ਹੋਇਆ ਖੜ੍ਹਾ ਹੈ, ਚਾਹੇ ਇੱਥੋਂ ਦਾ ਯੂਥ ਜਿਹੜਾ ਉਹ ਨਿਰਾਸ਼ਾ 'ਚ ਹੈ, ਚਾਹੇ ਇੱਥੋਂ ਦੀ ਸਾਰੀ ਸਾਡੀ ਜ਼ਮੀਨ ਖਰਾਬ ਹੋ ਗਈ, ਚਾਹੇ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ, ਜੋ ਵੀ ਸਮੱਸਿਆਵਾਂ ਨੇਗੀਆਂ, ਭਾਰਤੀ ਜਨਤਾ ਪਾਰਟੀ ਉਹਦੇ ਲਈ ਬਰਾਬਰ ਦੀ ਦੋਸ਼ੀ ਕਿਉਂ ਨਹੀਂ? ਦੂਜੀ ਗੱਲ ਲਾ ਲਓ, ਪਿਛਲੇ ਕੁਝ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਨੇ ਇੱਕ ਨਵਾਂ ਦਾ ਨਾਅਰਾ ਦਿੱਤਾ ਹੋਇਆ, ਜਦੋਂ ਸੂਬੇ ਦੇ ਵਿੱਚ ਚੋਣ ਆਉਂਦੀ ਹੈ ਤੇ ਸਰਕਾਰ ਬਣਾਉਂਦੀ ਹੈ, ਕਹਿੰਦੇ ਡਬਲ ਇੰਜਣ ਸਰਕਾਰ। ਕਈ ਸਾਲ ਤਾਂ ਪੰਜਾਬ ਦੇ ਵਿੱਚ ਵੀ ਡਬਲ ਇੰਜਣ ਸਰਕਾਰ ਰਹੀ ਹੈ। ਉਹ ਡਬਲ ਇੰਜਣ ਅੱਗਿਓਂ ਪਿੱਛੋਂ ਕਿੰਨਾ ਧੱਕਾ ਲਾਉਂਦਾ ਸੀ, ਕੀ ਕਰਦਾ ਸੀ, ਉਹਦਾ ਲੇਖਾ ਜੋਖਾ ਵੀ ਇਸ ਪਾਰਟੀ ਦੇ ਕੌਮੀ ਲੀਡਰਾਂ ਨੂੰ ਤੇ ਸੂਬਾਈ ਲੀਡਰਸ਼ਿਪ ਨੂੰ ਲੋਕਾਂ ਦੇ ਮੂਹਰੇ ਰੱਖਣਾ ਚਾਹੀਦਾ, ਲੋਕਾਂ ਦੇ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਣਾ ਚਾਹੀਦਾ। ਪੰਜਾਬ ਦਾ ਜੇ ਅਸੀਂ ਕਹਿ ਲਈਏ ਵੀ ਆਰਥਿਕ ਤੌਰ ਤੇ ਸੱਤਿਆਨਾਸ਼ ਹੋਣਾ ਉਦੋਂ ਸ਼ੁਰੂ ਹੋਇਆ ਸੀ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਅਗਵਾਈ ਦੇ ਵਿੱਚ ਹੋਂਦ ਦੀ ਅਗਵਾਈ 'ਚ ਹੋਂਦ 'ਚ ਆਈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਸੀ, ਐਨਡੀਏ ਗੌਰਮੈਂਟ ਜਿਹਨੂੰ ਕਹਿੰਦੇ ਸੀ, ਉਹਨੇ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਨੂੰ ਟੈਕਸ ਹੌਲੀਡੇਜ਼ ਦਿੱਤੀਆਂ। ਪੰਜਾਬ ਦੀ ਸਾਰੀ ਇੰਡਸਟਰੀ, ਇੱਥੋਂ ਦਾ ਸਾਰਾ ਇੰਡਸਟਰੀਲਿਸਟ ਬੱਦੀ ਨੂੰ ਭੱਜਿਆ। ਪੰਜਾਬ ਵੱਲ ਨੂੰ ਕੋਈ ਮੂੰਹ ਕਰਨ ਨੂੰ ਤਿਆਰ ਨਹੀਂ ਸੀ। ਸਾਰੇ ਬੱਦੀ ਆਉਂਦੇ ਸੀ ਜਾਂ ਜੰਮੂ ਜਾਂਦੇ ਸੀ ਜਾਂ ਉੱਤਰਾਖੰਡ 'ਚ। ਬਹੁਤ ਰੌਲਾ ਪਾਇਆ ਸਮੇਂ ਦੀਆਂ ਸਰਕਾਰਾਂ ਨੇ, ਕਾਂਗਰਸ ਨੇ ਹੀ ਪਾਇਆ, ਅਕਾਲੀਆਂ ਨੇ ਮਾੜਾ ਮੋਟਾ ਦਬਵੀਂ ਸੁਰ 'ਚ ਪਾਇਆ। ਹਾਲਾਂਕਿ ਉਸ ਵੇਲੇ ਸਾਡੇ ਅਕਾਲੀ ਦਲ ਦੇ ਜਿਹੜੇ ਹੁਣ ਪ੍ਰਧਾਨ ਨੇ, ਉਹ ਤਾਂ ਉਦਯੋਗ ਮੰਤਰੀ ਸੀਗੇ ਉਦੋਂ ਉੱਨੀ ਸੌ ਅਠਾਨਵੇਂ ਵਾਲੀ ਸਰਕਾਰ ਦੇ ਵਿੱਚ, ਅਠਾਨਵੇਂ ਤੋਂ ਨੜਿਨਵੇਂ ਵਾਲੀ ਸਰਕਾਰ 'ਚ। ਇਸ ਲਈ ਇਹ ਸਵਾਲ ਜਿਹੜੇ ਨੇ ਕਿ ਜਿੱਥੇ ਪੰਜਾਬ ਨੂੰ ਅਸੀਂ ਇਹ ਕਹਿ ਦਈਏ ਵੀ ਹਰ ਤਰ੍ਹਾਂ ਦੀ ਬਰਬਾਦੀ ਲਈ ਅਸੀਂ ਹੋਰਾਂ ਪਾਰਟੀਆਂ ਨੂੰ ਦੋਸ਼ੀ ਮੰਨਦੇ ਹਾਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਤਾਂ ਭਾਰਤੀ ਜਨਤਾ ਪਾਰਟੀ ਨੂੰ ਸਵਾਲ ਪੁੱਛਣੇ ਇਹ ਬਹੁਤ ਜ਼ਰੂਰੀ ਨੇ। ਤੇ ਇਸ ਲਈ ਭਾਰਤੀ ਜਨਤਾ ਪਾਰਟੀ ਤੋਂ ਵੀ ਰਿਪੋਰਟ ਕਾਰਡ ਲਿਆ ਜਾਵੇ ਵੀ ਪੰਦਰਾਂ ਸਾਲ ਤੁਸੀਂ ਪੰਜਾਬ ਦੇ ਵਿੱਚ ਅਕਾਲੀਆਂ ਨਾਲ ਰਲ ਕੇ ਹਕੂਮਤ ਕੀਤੀ ਹੈ ਤੇ ਪੰਦਰਾਂ ਸਾਲ ਹੀ ਸੈਂਟਰ ਦੇ ਵਿੱਚ ਤੁਹਾਡੀ ਸਰਕਾਰ ਰਹੀ ਹੈ। ਉਹਨਾਂ ਪੰਦਰਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਵੱਡੇ ਉਦਯੋਗ ਲਾਏ ਗਏ, ਕਿਹੜੇ ਵੱਡੇ ਪ੍ਰੋਜੈਕਟ ਲਾਏ ਗਏ, ਕਿਹੜਾ ਇੱਕ ਵਿਸ਼ੇਸ਼ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਗਿਆ, ਜਿਹੜਾ ਕਿ ਪੰਜਾਬ ਪੈਰਾਂ ਸਿਰ ਹੋ ਗਿਆ ਤੇ ਪੰਜਾਬ ਅੱਜ ਲੜਖੜਾਉਂਦਾ ਕਿਉਂ ਹੈ? ਅੱਜ ਕੰਗਲੇ ਪੰਜਾਬ ਦੀਆਂ ਗੱਲਾਂ ਕਿਉਂ ਹੁੰਦੀਆਂ, ਰੰਗਲੇ ਪੰਜਾਬ ਦੀਆਂ ਗੱਲਾਂ ਕਿਉਂ ਨਹੀਂ ਹੁੰਦੀਆਂ? ਉਹੀ ਸਾਡੇ ਸਿਆਸਤਦਾਨ, ਉਹੀ ਭਾਰਤੀ ਜਨਤਾ ਪਾਰਟੀ ਵਾਲੇ ਵੀ ਕਹਿੰਦੇ ਅਸੀਂ ਰੰਗਲਾ ਬਣਾਉਣਾ। ਉਹ ਤੁਹਾਨੂੰ ਤਾਂ ਪੰਦਰਾਂ ਸਾਲ ਪੰਜਾਬ ਦੇ ਲੋਕਾਂ ਨੂੰ ਦਿੱਤੇ ਸੀ, ਪੰਦਰਾਂ ਸਾਲ ਸੈਂਟਰ 'ਚ ਦਿੱਤੇ, ਤੁਸੀਂ ਰੰਗਲਾ ਬਣਾ ਲੈਂਦੇ, ਤੁਹਾਨੂੰ ਰੋਕਿਆ ਕਿਹਨੇ ਹੈ? ਇਸ ਲਈ ਇਹ ਬਹੁਤ ਜ਼ਰੂਰੀ ਸਵਾਲ ਸੀ ਜਿਹੜੇ ਚੋਣਾਂ ਦੇ ਦੌਰਾਨ ਲੋਕਾਂ ਦੇ ਧਿਆਨ ਵਿੱਚ ਆਉਣੇ ਬਹੁਤ ਜ਼ਰੂਰੀ ਨੇ। ਸ਼ੁਕਰੀਆ, ਮਿਹਰਬਾਨੀ।